ਕੰ 35% ਪੰਜਾਬ ਚ ਸ਼ੁਰੂ ਕਰ ਭਾਈਚਾਰੇ ਅਸੀਂ 2.5 ਸਾਲ ਇੰਨਾ ਵਰਕ ਕੀਤਾ ਹਰ ਮੁੱਦੇ ਤੇ ਸੜਕਾਂ ਤੇ ਰਹੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਮੁੱਦਾ ਹੋਵੇ ਚਾਹੇ ਉਹ ਸ਼ਰਾਬ ਪੀ ਕੇ ਮਰੇ ਲੋਕਾਂ ਦਾ ਮੁੱਦਾ ਸਵਾਗਤ ਹੈ ਤੁਸੀਂ ਦੇਖੋ ਡੇਲੀ ਪੋਸਟ ਪੰਜਾਬੀ ਤੇ ਮੈਂ ਸੰਦੀਪ ਕੰਬੋਜ 2024 ਲੋਕ ਸਭਾ ਚੋਣਾਂ ਦਾ ਖਾੜਾ ਭੱਜ ਚੁੱਕਿਆ ਤਾਂ ਉੱਤੇ ਹੀ ਬਸਪਾ ਜਿਨ੍ਹਾਂ ਨੂੰ ਹਾਥੀ ਦਾ ਚੋਣ ਸ਼ਾਨ ਦਿੱਤਾ ਹੋਇਆ ਪੱਕਾ ਤਾਂ ਅਸੀਂ ਗੱਲਬਾਤ ਕਰਦੇ ਹਾਂ ਜਸਵੀਰ ਸਿੰਘ ਗੜੀ ਸਾਡੇ ਨਾਲ ਜਿਨ੍ਹਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਧਰਤੀ ਤੋਂ ਉਮੀਦਵਾਰ ਲਾਨਿਆ ਗਿਆ ਸਭ ਤੋਂ ਪਹਿਲਾਂ ਤਾਂ ਵਧਾਈਆਂ ਹੋਣ ਜੀ ਧੰਨਵਾਦ ਖਮੋਸਾ ਬਸਪਾ ਦੀ ਗੱਲ ਕਰੀਏ ਬਸਪਾ ਇੱਕ ਅਜਿਹੀ ਪਾਰਟੀ ਜਿਹੜੀ ਗਰੀਬ ਲੋਕ ਬਹੁਤ ਜੁੜੇ ਹੋਏ ਨੇ ਇਸ ਪਾਰਟੀ ਨਾਲ ਅਸੀਂ ਗੱਲ ਕਰੀਏ ਉਹ ਲੋਕ ਜਿਹੜੇ ਮਿਹਨਤ ਮਜ਼ਦੂਰ ਲੋਕ ਹੈਗੇ ਨੇ ਜਿਹੜੇ ਅੱਜ ਵੀ ਸ਼ਾਇਦ ਖੇਤਾਂ ਦੇ ਵਿੱਚ ਹੁੰਦੇ ਨੇ ਜਿਹੜੇ ਲੋਕ ਅੱਜ ਵੀ ਝੋਨਾ ਹੋਵੇ ਚਾਹੇ ਕਣਕਾਂ ਦੀ ਬਾੜੀ ਹੋਵੇ ਲੋਕ ਜੁੜੇ ਹੋਏ ਨੇ बसपा ਪਾਰਟੀ ਤੁਸੀਂ ਕਿੱਥੇ ਦੇਖਦੇ ਹੋ ਪੰਜਾਬ ਦੇ ਵਿੱਚ ਸਟੈਂਡ ਬਹੁਤ ਸਨੈਰੀ ਭਵੇਖ ਹੈ ਬਹੁਜਨ ਸਮਾਜ ਪਾਰਟੀ ਦਾ ਜਿਨ੍ਹਾਂ ਵਰਗਾਂ ਦੀ ਬਹੁਜਨ ਸਮਾਜ ਪਾਰਟੀ ਗੱਲ ਕਰਦੀ ਆ ਉਹ ਇਸ ਦੇਸ਼ ਦਾ ਦਲਿਤ ਔਰ ਪਛੜਾ ਜਿਹੜਾ ਔਰ ਪੀੜਤ ਲੋਕ ਹੈ ਚਾਹੇ ਉਹ ਕਿਸੇ ਜਾਤੀ ਕਿਸੇ ਧਰਮ ਦੇ ਹੋਣ ਪੰਜਾਬ ਦਲਤਾਂ ਦੀ ਪਿਛੜਿਆਂ ਦੀ ਪੀੜਤਾਂ ਦੀ ਧਰਤੀ ਆ ਤੇ ਇਸ ਕਰਕੇ ਇਥੇ ਭਵਿੱਖ ਬਹੁਤ ਸੁਨਹਿਰੀ ਹੈ ਕੀ ਮਤਲਬ ਹੁਣ ਜੇ ਤੁਸੀਂ ਲੱਗ ਵੀ ਹੋਏ ਹੋ ਪਹਿਲਾਂ ਬੀਜੇਪੀ ਨਾਲ ਲੱਗ ਹੋਏ ਸ਼੍ਰੋਮਣੀ ਕਾਲਨ ਲੱਗ ਤਾਂ ਐ ਨਹੀਂ ਲੱਗਦਾ ਜਿਵੇਂ ਕੱਲਾ ਕੱਲਾ ਮਹਿਸੂਸ ਕਰ ਰਿਹਾ ਹੁੰਦਾ ਬੰਦਾ ਨਹੀਂ ਅਸੀਂ ਪਿਛਲੇ 25 ਸਾਲਾਂ ਤੋਂ ਇਕੱਲੇ ਲੜੇ ਆ 2004 ਦਾ ਇਲੈਕਸ਼ਨ 9 ਦਾ ਇਲੈਕਸ਼ਨ 12 ਦਾ ਇਲੈਕਸ਼ਨ 14 ਦਾ 19 ਦਾ ਇਕੱਲੇ ਹੀ ਲੜੇ ਆ ਤਾਂ ਸਾਨੂੰ ਇਹ ਤਜਰਬਾ ਆ ਇਕੱਲੇ ਲੜਨ ਦਾ ਔਰ ਇਸ ਵਾਰੀ ਉਹ ਤਜਰਬਾ ਜਿਹੜਾ ਆ ਅਸੀਂ ਉਹ ਰੰਗ ਲਿਆਏਗਾ ਜਿਹੜੀ ਪਿਛਲੀ ਵਾਰੀ ਅੱਜ ਤੱਕ ਜਿੱਤ ਨਹੀਂ ਹੋ ਸਕੀ ਉਹਨੂੰ ਅਸੀਂ ਜਿੱਤ 'ਚ ਬਦਲਣ ਦੀ ਕੋਸ਼ਿਸ਼ ਕਰਾਂਗੇ। ਨੰਦਪੁਰ ਸਾਹਿਬ ਇੱਕ ਉਹ ਧਰਤੀ ਗੁਰੂਆਂ ਦੀ ਧਰਤੀ ਹੈ ਉਸ ਧਰਤੀ ਤੋਂ ਲੱਗ ਕੇ ਲੱਗਦਾ ਹੈ ਕਿ ਜਿੱਥੇ ਦੂਜੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਲਾਣੇ ਤੋਂ ਉੱਥੇ ਜਸਵੀਰ ਸਿੰਘ ਗੜੀ ਆਪਦੇ ਆਪ ਨੂੰ ਕਿੱਥੇ ਮੰਨਦਾ ਹੈ। ਦੇਖੋ ਸ਼੍ਰੀ ਨੰਦਪੁਰ ਸਾਹਿਬ ਬੜੀ ਪਾਕ ਪਵਿੱਤਰ ਲੋਕ ਸਭਾ ਆ ਬਹੁਤ ਪੰਥਕ ਸੀਟ ਹੈਗੀ ਆ ਇੱਥੇ ਅ ਦਲਤ ਗੁਰੂ ਰੈਬਰ ਦਲਤ ਅੰਦੋਲਨ ਇਥੇ ਸਿੱਖ ਪੰਥ ਦਾ ਅੰਦੋਲਨ ਇਹਦਾ ਵੱਡਾ ਸਮੇਲ ਹੈਗਾ ਜੇ ਅਸੀਂ ਬੰਗਿਆਂ ਦੀ ਗੱਲ ਕਰੀਏ ਤਾਂ ਉੱਥੇ ਲਾਲ ਝੰਡੇ ਦਾ ਇਨਕਲਾਬ ਦਾ ਜਿੰਦਾਬਾਦ ਦਾ ਅਸ਼ੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਦੀ ਤਰਤੀ ਆ ਜਦੋਂ ਗੜ ਸ਼ੰਕਰ ਦੀ ਗੱਲ ਕਰੀਏ ਤਾਂ ਬਾਬਾ ਸਭ ਅੰਬੇੜਕਰ ਦੇ ਵੇਲੇ ਦਲਤ ਸ਼ਕਤੀ ਜਿਹੜੀ ਪੰਜਾਬ ਚ ਖੜੀ ਹੋਈ ਸੀ ਉਹਦੀ ਗਵਾਹੀ ਬਾਬੂ ਮੰਗੂ ਰਾਮ ਮੰਗੋਵਾਲੀਆ ਜੀ ਆਧਾਰ ਮੰ ਅੰਦੋਲਨ ਦੇ ਉੱਤਰਤੀ ਇੱਥੇ ਆ 600 ਸਾਲ ਪਹਿਲਾਂ ਗੁਰੂ ਰਵਦਾਸ ਜੀ ਮਹਾਰਾਜ ਜਦੋਂ ਪੂਰੇ ਪੰਜਾਬ ਦੇਸ਼ ਦੇ ਵਿੱਚ ਘੁੰਮ ਰਹੇ ਸੀ ਗਰੀਬਾਂ ਦਾ ਰਾਜ ਆਵੇ ਗੁਲਾਮੀ ਖਤਮ ਹੋਵੇ ਉਹ ਬੇਗੰਪੁਰੇ ਦੀ ਧਰਤੀ ਖਰਾਲਗੜ੍ਹ ਸਾਹਿਬ ਗੁਰੂ ਦਾਸ ਜੀ ਦੇ ਨਾਮ ਉਹ ਇੱਥੇ ਆ ਔਰ ਜਦੋਂ ਅਸੀਂ ਬਲਾਚੌਰ ਔਰ ਨਮਾਸ਼ਹਿਰ ਦੇ ਏਰੀਆ ਚ ਘੁੰਮਦੇ ਆ ਤਾਂ ਗਦਰ ਲਹਿਰ ਤੋਂ ਬਾਅਦ ਸ਼ਹੀਦ ਕਤਾਰ ਸਿੰਘ ਸਰਾਭਾ ਜੀ ਤੋਂ ਬਾਅਦ ਜਿਹੜੀ ਉਹ ਮੂਵਮੈਂਟ ਚੱਲੀ ਇੱਥੇ ਬਬਰ ਲਹਿਰ ਬਬਰ ਕਾਲੀ ਲਹਿਰ ਉਹ ਇੱਥੇ ਧਰਤੀ ਹੈਗੀ ਆ ਬਾਬਾ ਕਰਮ ਸਿੰਘ ਜੀ ਬਹੁਤ ਵੱਡੇ ਔਰ ਜਦੋਂ ਅਸੀਂ ਰੋਪੜਵਾਲ ਨੂੰ ਵੱਧਦੇ ਆ ਆਨੰਦਪੁਰ ਸਾਹਿਬ ਵੱਲ ਨੂੰ ਆਉਨੇ ਆ ਤਾਂ ਦਸ਼ਮੇਸ਼ ਪਿਤਾ ਨੇ ਖਾਲਸਾ ਪੰਥ ਇੱਥੇ ਸਾਜਿਆ ਨੌਵੀਂ ਪਾਸ਼ਾਹੀ ਦੀ ਧਰਤੀ ਇਹ ਆ ਔਰ ਇੱਕ ਬਾਟੇ ਤੇ ਅਮਰ ਛਕਾਉਣ ਦੀ ਜਾਤ ਪਾਤ ਖਤਮ ਕਰਨ ਦੀ ਧਰਤੀ ਇਹ ਆ ਗਰੀਬਾਂ ਦਾ ਰਾਜ ਆਵੇ ਔਰ ਉਹ ਗਰੀਬ ਦੇ ਸਿਰ ਤੇ ਕਲਗੀ ਲਾਈ ਚਮਕੌਰ ਸਾਹਿਬ ਉਹ ਧਰਤੀ ਇਹ ਆ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਦੀ ਧਰਤੀ ਆਨੰਦਪੁਰ ਸਾਹਿਬ ਇਹ ਆ ਦਾਦੀ ਛੋਟੇ ਪੋਤਰਿਆਂ ਨੂੰ ਨਾਲ ਲੈ ਕੇ ਪਰਿਵਾਰ ਵਿਛੋੜਾ ਉਹ ਧਰਤੀ ਇਹ ਆ ਵੱਡੇ ਸਹਬਜ਼ਾਦਿਆਂ ਦੀ ਸ਼ਹੀਦੀ ਹੋ ਗਈ ਉਹ ਧਰਤੀ ਇਹ ਆ ਕੱਲਾ ਸਵਾ ਲੱਖ ਨਾਲ ਲੜਿਆ ਧਰਤੀ ਇਹ ਆ ਬਾਬਾ ਬੰਦਾ ਸਿੰਘ ਬਹਾਦਰ ਮਾਦੋ ਨੂੰ ਬੰਦਾ ਬਣਾ ਕੇ ਭੇਜਿਆ ਔਰ ਚੱਪਟ ਚਿੜੀ ਦੇ ਜੰਗ ਹੋਏ ਸਰਹੰਦ ਤੇ ਸਡੋਰਾ ਜ਼ੁਲਮ ਦਾ ਢਾਕੇ ਰੱਖਤਾ ਉਹ ਧਰਤੀ ਇਹ ਆ ਐਨੀ ਇਤਿਹਾਸਕ ਧਰਤੀ ਹੋਵੇ ਔਰ ਇਸ ਧਰਤੀ ਦੇ ਉੱਤੇ ਗੁਰੂਆਂ ਮਹਾਪੁਰਸ਼ਾਂ ਦੀ ਸੋਚ ਫੈਲਣ ਤੋਂ ਰੋਕਣ ਲਈ ਬੱਕ ਬੱਕ ਸਰਕਾਰਾਂ ਨੇ ਇਹਨਾਂ ਗੁਰੂ ਘਰਾਂ ਨੂੰ ਜਾਂਦੀਆਂ ਸੜਕਾਂ ਵੀ ਸਵਾਰੀਆਂ ਨਾ ਹੋ ਆਮ ਲੋਕਾਂ ਨੂੰ ਸਿਹਤ ਦੇਣੀ ਸਿੱਖਿਆ ਦੇਣੀ ਰਜਗਾਰ ਦੇਣੀ ਇਹ ਤਾਂ ਉਦੋਂ ਹੀ ਆ ਨਾ ਜੇ ਉਹਨਾਂ ਦੀ ਜਾਨ ਸੇਫ ਹੈ ਭੈਣ ਮਾਇਆਬੱਤੀ ਕਿਉਂ ਨਹੀਂ ਪੰਜਾਬ ਦੇ ਵਿੱਚ ਪੰਜਾਬ ਚ ਚਲੋ ਪਾਰਟੀ ਲੰਬੇ ਸਮੇਂ ਤੋਂ ਇਲੈਕਸ਼ਨ ਲੜਦੀ ਆ ਹਰ ਵਾਰ ਲੜਦੀ ਤਾਂ ਉਹ ਕਿਉਂ ਨਹੀਂ ਇੱਥੇ ਆਣਾ ਮੈਂ ਤਾਂ ਹੁਣ ਆਣਗੇ ਇੱਥੇ ਹੈ ਗੱਲਬਾਤ ਹੋਈ ਭੈਣ ਮਾਇਆਬੱਤੀ ਜੀ ਹਰ ਬਰੀ ਇਲੈਕਸ਼ਨਾਂ ਚ ਆਉਂਦੇ ਆ ਹਰ 2 ਸਾਲ ਬਾਅਦ ਉਹਨਾਂ ਦੀ ਪੱਕੀ ਜਿਹੜੀ ਵਿਜ਼ਿਟ ਹੈ ਔਰ ਹਰ ਦੁਇਤ ਇਹ ਮਹੀਨੇ ਬਹੁਜਨ ਸਮਾਜ પાર્ટી ਦੀ ਜਿਹੜੀ ਸਟੇਟ ਟੀਮ ਆ ਉਹਦੇ ਨਾਲ ਉੱਥੇ ਬਕਾਇਦਾ ਦਿੱਲੀ ਲਖਨਊ ਮੀਟਿੰਗਾਂ ਹੁੰਦੀਆਂ ਆ ਜਾਂ ਰਿਵਿਊ ਮੀਟਿੰਗਾਂ ਹੁੰਦੀਆਂ ਆ ਇਸ ਵਾਰੀ ਵੀ ਭੈਣ ਕੁਮਾਰੀ ਮਾਇਆਵਤੀ ਜੀ ਤੁਸੀਂ ਗੱਲ ਕੀਤੀ ਹੈ ਉੱਥੇ ਰਿਵਿਊ ਮੀਟਿੰਗ ਹੁੰਦੀਆਂ ਨੇ ਪੰਜਾਬ ਦੇ ਮੁੱਦਿਆਂ ਨੂੰ ਉੱਥੇ ਜਾ ਕੇ ਦੱਸੋਗੇ ਪੰਜਾਬ ਦੇ ਜਿਹਾ ਜਿਹੜੀ ਤੁਸੀਂ ਸੜਕਾਂ ਦੀ ਗੱਲਾਂ ਦੱਸਿਓ ਬੀਬੀ ਜੇ ਇੱਥੇ ਆਣਗੇ ਇੱਥੇ ਲੋਕਾਂ ਨਾਲ ਵਿਚਰਨਗੇ ਲੋਕਾਂ ਦੀਆਂ ਗਰਾਊਂਡ ਜ਼ੀਰੋ ਦੇਖਣਗੇ ਕਿਸਾਨਾਂ ਦਾ ਬਾਰਡਰ ਦੇਖਣਗੇ ਸਾਰੀ ਚੀਜ਼ ਦੇਖਣਗੇ ਫਿਰ ਉਹਨਾਂ ਪਰ ਲੱਗੇਗਾ ਕਿ ਪੰਜਾਬ ਦੇ ਮੁੱਦੇ ਕੀ ਆ ਕਿਨੇ ਉੱਥੇ ਜਿਹੜੀਆਂ ਰਿਵਿਊ ਮੀਟਿੰਗਾਂ ਹੁੰਦੀਆਂ ਉਹ ਸੰਗਠਨ ਦੀਆਂ ਹੁੰਦੀਆਂ ਆ ਜਿਹੜੇ ਮੁੱਦੇ ਉਹ ਅਸੀਂ ਚੱਕਦੇ ਆ ਭੈਣ ਮਾਇਆਵਤੀ ਜੀ 24 ਤਰੀਕ ਨੂੰ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਲਈ ਨਵਾਂ ਸ਼ਹਿਰ ਦੀ ਧਰਤੀ ਤੇ ਵੱਡੀ ਰੈਲੀ 13 ਉਮੀਦਵਾਰਾਂ ਦੇ ਸਮਰਥਨ ਚ ਕਰਨ ਜਾ ਰਹੇ ਜਿਹੜੇ ਮੁੱਦਿਆਂ ਦੀ ਗੱਲ ਆ ਮੁੱਦੇ ਤਾਂ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਲੋਕਲ ਟੀਮ ਆ ਸਦਨ ਦੇ ਵਿੱਚ ਸਾਡੇ ਵਿਧਾਇਕ ਡਾਕਟਰ ਨਛੱਤਰਪਾਲ ਦੀ ਚੁੱਕਦੇ ਆ ਸੜਕ ਦੇ ਉੱਤੇ ਸਾਡੀ ਬਹੁਜਨ ਸਮਾਜ ਪਾਰਟੀ ਦੇ ਜਿੰਨੇ ਲੀਡਰ ਹੈ ਜਿੰਨੇ ਵਰਕਰ ਹੈ ਜਦੋਂ ਉਹਨਾਂ ਨੂੰ ਪ੍ਰੋਗਰਾਮ ਆਉਂਦਾ ਹੈ ਉਹ ਪੱਲਿਓਂ ਪੈਸਾ ਖਰਚਦੇ ਆ ਪੱਲਿਓਂ ਸਮਾ ਦਿਮਾਗ ਔਰ ਅਣਥੱਕ ਤੌਰ ਤੇ ਪਿਛਲੇ ਲੰਬੇ ਸਮੇਂ ਤੋਂ ਲੱਗੇ ਹੋਏ ਆ ਦੇਸ਼ ਦੇ ਸਭ ਤੋਂ ਵੱਡੇ ਸੂਬੇ ਦੇ ਵਿੱਚ ਚਾਰ ਵਾਰੀ ਆਪਣੀ ਸਰਕਾਰ ਬਣਾਈ ਬਹੁਜਨ ਸਮਾਜ ਪਾਰਟੀ ਦੇਸ਼ ਦੀ ਤੀਜੇ ਨੰਬਰ ਦੀ ਸਭ ਤੋਂ ਵੱਡੀ ਪਾਰਟੀ ਚੋਣ ਕਮਿਸ਼ਨ ਦੇ ਅਨੁਸਾਰ ਹੈ ਕਿ ਸਵਾ 2 ਕਰੋੜ ਵੋਟਾਂ ਦੀ ਮਾਲਕ ਬੀਜਪੀ ਇੱਕ ਨੰਬਰ ਕਾਂਗਰਸ ਦੂਜੇ ਤੀਜੇ ਨੰਬਰ ਤੇ ਪਾਰਟੀ ਤਾਂ ਬਹੁਜਨ ਸਮਾਜ ਪਾਰਟੀ ਆ ਜਦੋਂ ਮੈਂ ਪ੍ਰੈਜ਼ੀਡੈਂਟ ਬਣ ਕੇ ਆਇਆ ਅੱਜ ਤੋਂ 5 ਸਾਲ ਪਹਿਲਾਂ ਪੰਜਾਬ ਦੇ ਵਿੱਚ ਦਲਤਾਂ ਨੂੰ ਕੁਝ ਨਹੀਂ ਸੀ ਸਮਝਿਆ ਜਾਂਦਾ ਸਭ ਤੋਂ ਵੱਡੀ ਪਾਪੂਲੇਸ਼ਨ 35% ਪੰਜਾਬ ਚ ਸ਼ੁਰੂ ਘੱਟ ਭਾਈਚਾਰ ਅਸੀਂ 2.5 ਸਾਲ ਇੰਨਾ ਵਰਕ ਕੀਤਾ ਹਰ ਮੁੱਦੇ ਤੇ ਸੜਕਾਂ ਤੇ ਰਹੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਮੁੱਦਾ ਹੋਵੇ ਚਾਹੇ ਉਹ ਸ਼ਰਾਬ ਪੀ ਕੇ ਮਰੇ ਲੋਕਾਂ ਦਾ ਮੁੱਦਾ ਹੋਵੇ ਚਾਹੇ ਅਸੀਂ ਕਾਂਗਰਸ ਇਹਨਾਂ ਦੇ ਖਿਲਾਫ ਹਰ ਤਰ੍ਹਾਂ ਦਾ ਪ੍ਰੋਟੈਸਟ ਕੀਤਾ ਔਰ ਪੰਜਾਬ ਦਾ ਜਿਹੜੀ ਰਾਜਨੀਤਿਕ ਫਿਜ਼ਾ ਆ ਅਟਮੋਸਫੀਅਰ ਹੈ ਉਹਨੂੰ ਅਸੀਂ ਦਲਤ ਰਾਜਨੀਤੀ ਦੇ ਲਿਆ ਕੇ ਖੜਾ ਕੀਤਾ ਹਰ ਪਾਰਟੀ ਕਹਿਣ ਲੱਪਈ ਸੀਐਮ ਔਰ ਡਿਪਟੀ ਸੀਐਮ ਦਲਤ ਬਣਾਵਾਂਗੇ ਔਰ ਕਾਂਗਰਸ ਨੂੰ ਬਣਾਉਣਾ ਪਿਆ ਇਹ ਮੇਰਾ ਨਹੀਂ ਇਕੱਲੇ ਗੜੀ ਦਾ ਵਰਕ ਇਹ ਮੇਰੀ ਪਾਰਟੀ ਦੇ ਉਹਨਾਂ ਲੱਖਾਂ ਵਰਕਰਾਂ ਦਾ ਕੰਮ ਸੀ ਉਹਨਾਂ ਲੀਡਰਾਂ ਦਾ ਕੰਮ ਸੀ ਜਾਂ ਕਿ ਵਟਾਇਆ ਗਿਆ ਅਸੀਂ 6 ਮਹੀਨੇ ਉਸ ਤੋਂ ਬਾਅਦ ਜਦੋਂ ਨੈਕਸਟ ਪੀਰੀਅਡ ਆਉਂਦਾ ਹੈ ਤਾਂ ਆਮਾਦੀ ਪਾਰਟੀ ਨੇ ਕਿਹਾ ਸੀ ਬਣਾਵਾਂਗੇ ਹਾਲੇ ਤੱਕ ਨਹੀਂ ਮੇਰਾ ਇੰਤਜ਼ਾਰ ਕਰੋ ਅਸੀਂ 5 ਸਾਲ ਲਈ ਪੱਕਾ ਸੀਐਮ ਦੇਾਂਗੇ ਪੰਜਾਬ ਦਾ ਜੀ ਧੰਨਵਾਦ ਤੁਹਾਡਾ ਥੈਂਕ ਯੂ ਸੋ ਇਸੇ ਸਾਡੇ ਨਾਲ ਜਸਵੀਰ ਸਿੰਘ ਗੜੀ ਜਿਹੜੇ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਲੋਕ ਸਭਾ ਚੋਣਾਂ ਲੜਨ ਜਾ ਰਹੇ ਨੇ ਸੋ ਦੇਖਦੇ ਆਣਾ ਸਮਝ ਕੀ ਨਤੀਜੇ ਆਉਂਦੇ ਨੇ ਕਿਹੜੇ ਭਾਤ ਤਲਦੀ ਕਿਹੜੀ ਪਾਰਟੀ ਆਪਣੇ ਸਫਤਾ ਚ ਆਪਣਾ ਜੋਰ ਦਿਖਾਉਂਦੀ ਸੋ ਜੋੜੋ ਡੇਲੀ ਪੋਸਟ ਮੇ ਆਪ ਵੀ ਨਾ ਕਹਿ ਰਹੇ ਪਰ ਸਭ ਸ਼ਹੀਦ ਦੇ ਨਾਲ ਸੰਦੀਪ ਕੰਬੋਜ ਚੰਡੀਗੜ੍ਹ ਸਵਾਗਤ ਹੈ ਤੁਸੀਂ ਦੇਖੋ ਡੇਲੀ ਪੋਸਟ ਪੰਜਾਬੀ ਤੇ ਮੈਂ ਸੰਦੀਪ ਕੰਬੋਜ 2024 ਲੋਕ ਸਭਾ ਚੋਣਾਂ ਦਾ ਖਾੜਾ ਭੱਜ ਚੁੱਕਿਆ ਤਾਂ ਉੱਤੇ ਹੀ ਬਸਪਾ ਜਿਨ੍ਹਾਂ ਨੂੰ ਹਾਥੀ ਦਾ ਚੋਣ ਸ਼ਾਨ ਦਿੱਤਾ ਹੋਇਆ ਪੱਕਾ ਤਾਂ ਅਸੀਂ ਗੱਲਬਾਤ ਕਰਦੇ ਹਾਂ ਜਸਵੀਰ ਸਿੰਘ ਗੜੀ ਸਾਡੇ ਨਾਲ ਜਿਨ੍ਹਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਧਰਤੀ ਤੋਂ ਉਮੀਦਵਾਰ ਲਾਨਿਆ ਗਿਆ ਸਭ ਤੋਂ ਪਹਿਲਾਂ ਤਾਂ ਵਧਾਈਆਂ ਹੋਣ ਜੀ ਧੰਨਵਾਦ ਖੰਬੋਸਾ ਬਸਪਾ ਦੀ ਗੱਲ ਕਰੀਏ ਬਸਪਾ ਇੱਕ ਅਜਿਹੀ ਪਾਰਟੀ ਜਿਹੜੀ ਗਰੀਬ ਲੋਕ ਬਹੁਤ ਜੁੜੇ ਹੋਏ ਨੇ ਇਸ ਪਾਰਟੀ ਨਾਲ ਅਸੀਂ ਗੱਲ ਕਰੀਏ ਉਹ ਲੋਕ ਜਿਹੜੇ ਮਿਹਨਤ ਮਜ਼ਦੂਰ ਲੋਕ ਹੈਗੇ ਨੇ ਜਿਹੜੇ ਅੱਜ ਵੀ ਸ਼ਾਇਦ ਖੇਤਾਂ ਦੇ ਵਿੱਚ ਹੁੰਦੇ ਨੇ ਜਿਹੜੇ ਲੋਕ ਅੱਜ ਵੀ ਝੋਨਾ ਹੋਵੇ ਚਾਹੇ ਕਣਕਾਂ ਦੀ ਬਾਢੀ ਹੋਵੇ ਲੋਕ ਜੁੜੇ ਹੋਏ ਨੇ ਬਸਪਾ ਪਾਰਟੀ ਤੁਸੀਂ ਕਿੱਥੇ ਦੇਖਦੇ ਹੋ ਪੰਜਾਬ ਦੇ ਵਿੱਚ ਸਟੈਂਡ ਬਹੁਤ ਸਨੈਰੀ ਭਵੇਖ ਹੈ ਬਹੁਜਨ ਸਮਾਜ ਪਾਰਟੀ ਦਾ ਜਿਹਨਾਂ ਵਰਗਾਂ ਦੀ ਬਹੁਜਨ ਸਮਾਜ ਪਾਰਟੀ ਗੱਲ ਕਰਦੀ ਆ ਉਹ ਇਸ ਦੇਸ਼ ਦਾ ਦਲਿਤ ਔਰ ਪਛੜਾ ਜਿਹੜਾ ਔਰ ਪੀੜਤ ਲੋਕ ਹੈ ਚਾਹੇ ਉਹ ਕਿਸੇ ਜਾਤੀ ਕਿਸੇ ਧਰਮ ਦੇ ਹੋਣ ਪੰਜਾਬ ਦਲਤਾਂ ਦੀ ਪਿਛੜਿਆਂ ਦੀ ਪੀੜਤਾਂ ਦੀ ਧਰਤੀ ਆ ਤੇ ਇਸ ਕਰਕੇ ਇਥੇ ਭਵਿੱਖ ਬਹੁਤ ਸੁਨਹਿਰੀ ਹੈ ਕੀ ਗੱਲ ਹੈ ਮਤਲਬ ਹੁਣ ਜਦੋਂ ਤੁਸੀਂ ਲੱਗ ਵੀ ਹੋਏ ਹੋ ਪਹਿਲਾਂ ਬੀਜੇਪੀ ਨਾਲ ਲੱਗ ਹੋਏ ਸ਼੍ਰੋਮਣੀ ਕਾਲਨ ਲੱਗ ਤਾਂ ਐ ਨਹੀਂ ਲੱਗਦਾ ਜਿਵੇਂ ਕੱਲਾ ਕੱਲਾ ਮਹਿਸੂਸ ਕਰ ਰਿਹਾ ਹੁੰਦਾ ਬੰਦਾ ਨਹੀਂ ਅਸੀਂ ਪਿਛਲੇ 25 ਸਾਲਾਂ ਤੋਂ ਇਕੱਲੇ ਲੜੇ ਆ 2004 ਦਾ ਇਲੈਕਸ਼ਨ 9 ਦਾ ਇਲੈਕਸ਼ਨ 12 ਦਾ ਇਲੈਕਸ਼ਨ 14 ਦਾ 19 ਦਾ ਇਕੱਲੇ ਲੜੇ ਆ ਤਾਂ ਸਾਨੂੰ ਇਹ ਤਜਰਬਾ ਆ ਇਕੱਲੇ ਲੜਨ ਦਾ ਔਰ ਇਸ ਵਾਰੀ ਉਹ ਤਜਰਬਾ ਜਿਹੜਾ ਆ ਅਸੀਂ ਉਹ ਰੰਗ ਲਿਆਏਗਾ ਜਿਹੜੀ ਪਿਛਲੀ ਵਾਰੀ ਅੱਜ ਤੱਕ ਜਿੱਤ ਨਹੀਂ ਹੋ ਸਕੇ ਉਹਨੂੰ ਅਸੀਂ ਜਿੱਤ 'ਚ ਬਦਲਣ ਦੀ ਕੋਸ਼ਿਸ਼ ਕਰਾਂਗੇ। ਆਨੰਦਪੁਰ ਸਾਹਿਬ ਇੱਕ ਉਹ ਧਰਤੀ ਗੁਰੂਆਂ ਦੀ ਧਰਤੀ ਹੈ ਉਸ ਧਰਤੀ ਤੋਂ ਲੱਗ ਕੇ ਲੱਗਦਾ ਹੈ ਕਿ ਜਿੱਥੇ ਦੂਜੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਲਾਣੇ ਤੋਂ ਉੱਥੇ ਜਸਵੀਰ ਸਿੰਘ ਗੜੀ ਆਪਦੇ ਆਪ ਨੂੰ ਕਿੱਥੇ ਮੰਨਦਾ ਹੈ। ਦੇਖੋ ਸ਼੍ਰੀ ਆਨੰਦਪੁਰ ਸਾਹਿਬ ਬੜੀ ਪਾਕ ਪਵਿੱਤਰ ਲੋਕ ਸਭਾ ਆ ਬਹੁਤ ਪੰਥਕ ਸੀਟ ਹੈਗੀ ਆ ਇੱਥੇ ਅ ਦਲਤ ਗੁਰੂ ਰੈਬਰ ਦਲਤ ਅੰਦੋਲਨ ਇਥੇ ਸਿੱਖ ਪੰਥ ਦਾ ਅੰਦੋਲਨ ਇਹਦਾ ਵੱਡਾ ਸਮੇਲ ਹੈਗਾ ਜੇ ਅਸੀਂ ਬੰਗਿਆਂ ਦੀ ਗੱਲ ਕਰੀਏ ਤਾਂ ਉੱਥੇ ਲਾਲ ਝੰਡੇ ਦਾ ਇਨਕਲਾਬ ਦਾ ਜਿੰਦਾਬਾਦ ਦਾ ਅਸ਼ੀਦ ਦੇ ਆਜਮ ਸਰਦਾਰ ਭਗਤ ਸਿੰਘ ਦੀ ertid ਹੈ ਜਦੋਂ ਗੜ ਸ਼ੰਕਰ ਦੀ ਗੱਲ ਕਰੀਏ ਤਾਂ ਬਾਬਾ ਸਭ ਅੰਬੇੜਕਰ ਦੇ ਬੇਲੇ ਦਲਤ ਸ਼ਕਤੀ ਜਿਹੜੀ ਪੰਜਾਬ ਚ ਖੜੀ ਹੋਈ ਸੀ ਉਹਦੀ ਗਵਾਈ ਬਾਬੂ ਮੰਗੂ ਰਾਮ ਮੰਗੋਵਾਲੀਆ ਜੀ ਆਧਾਰ ਮੰ ਅੰਦੋਲਨ ਦੇ ਉਹ ਧਰਤੀ ਇੱਥੇ ਆ 600 ਸਾਲ ਪਹਿਲਾਂ ਗੁਰੂ ਰਵਦਾਸ ਜੀ ਮਹਾਰਾਜ ਜਦੋਂ ਪੂਰੇ ਪੰਜਾਬ ਦੇਸ਼ ਦੇ ਵਿੱਚ ਘੁੰਮ ਰਹੇ ਸੀ ਗਰੀਬਾਂ ਦਾ ਰਾਜ ਆਵੇ ਗੁਲਾਮੀ ਖਤਮ ਹੋਵੇ ਉਹ ਬੇਗੰਪੁਰੇ ਦੀ ਧਰਤੀ ਖਰਾਲਗੜ੍ਹ ਸਾਹਿਬ ਗੁਰੂ ਦਾਸ ਜੀ ਦੇ ਨਾਮ ਉਹ ਇੱਥੇ ਆ ਔਰ ਜਦੋਂ ਅਸੀਂ ਬਲਾਚੌਰ ਔਰ ਨਮਾਸ਼ਹਿਰ ਦੇ ਏਰੀਆ ਚ ਘੁੰਮਦੇ ਆ ਤਾਂ ਗਦਰ ਲਹਿਰ ਤੋਂ ਬਾਅਦ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਤੋਂ ਬਾਅਦ ਜਿਹੜੀ ਉਹ ਮੂਵਮੈਂਟ ਚੱਲੀ ਇੱਥੇ ਬਬਰ ਲੈਰ ਬਬਰ ਕਾਲੀ ਲੈਰ ਉਹ ਇੱਥੇ ਧਰਤੀ ਹੈਗੀ ਆ ਬਾਬਾ ਕਰਮ ਸਿੰਘ ਜੀ ਬਹੁਤ ਵੱਡੇ ਔਰ ਜਦੋਂ ਅਸੀਂ ਰੋਪੜ ਵੱਲ ਨੂੰ ਵਧਦੇ ਆ ਆਨੰਦਪੁਰ ਸਾਹਿਬ ਵੱਲ ਨੂੰ ਆਉਨੇ ਆ ਤਾਂ ਦਸ਼ਮੇਸ਼ ਪਿਤਾ ਨੇ ਖਾਲਸਾ ਪੰਥ ਇੱਥੇ ਸਾਜਿਆ ਨੌਵੀਂ ਪਾਸ਼ਾਹੀ ਦੀ ਧਰਤੀ ਇਹ ਆ ਔਰ ਇੱਕ ਬਾਟੇ ਤੇ ਅੰਮ੍ਰਿਤ ਛਕਾਉਣ ਦੀ ਜਾਤ ਪਾਤ ਖਤਮ ਕਰਨ ਦੀ ਧਰਤੀ ਇਹ ਆ ਗਰੀਬਾਂ ਦਾ ਰਾਜ ਆਵੇ ਔਰ ਉਹ ਗਰੀਬ ਦੇ ਸਿਰ ਤੇ ਕਲਗੀ ਲਾਈ ਚਮਕੌਰ ਸਾਹਿਬ ਉਹ ਧਰਤੀ ਇਹ ਆ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਦੀ ਧਰਤੀ ਆਨੰਦਪੁਰ ਸਾਹਿਬ ਇਹ ਆ ਦਾਦੀ ਛੋਟੇ ਪੋਤਰਿਆਂ ਨੂੰ ਨਾਲ ਲੈ ਕੇ ਪਰਿਵਾਰ ਵਿਛੋੜਾ ਉਹ ਧਰਤੀ ਇਹ ਆ ਵੱਡੇ ਸਹਬਜ਼ਾਦਿਆਂ ਦੀ ਸ਼ੀਦੀ ਹੋ ਗਈ ਉਹ ਧਰਤੀ ਇਹ ਆ ਕੱਲਾ ਸਵਾ ਲੱਖ ਨਾਲ ਲੜਿਆ ਧਰਤੀ ਇਹ ਆ ਬਾਬਾ ਬੰਦਾ ਸਿੰਘ ਬਹਾਦਰ ਮਾਦੋ ਨੂੰ ਬੰਦਾ ਬਣਾ ਕੇ ਭੇਜਿਆ ਔਰ ਚੱਪੜ ਚਿੜੀ ਦੇ ਜੰਗ ਹੋਏ ਸਰਹੰਦ ਤੇ ਸਡੋਰਾ ਜ਼ੁਲਮ ਦਾ ਢਾਕੇ ਰੱਖਤਾ ਉਹ ਧਰਤੀ ਇਹ ਆ ਐਨੀ ਇਤਿਹਾਸਕ ਧਰਤੀ ਹੋਵੇ ਔਰ ਇਸ ਧਰਤੀ ਦੇ ਉੱਤੇ ਗੁਰੂਆਂ ਮਹਾਪੁਰਸ਼ਾਂ ਦੀ ਸੋਚ ਫੈਲਣ ਤੋਂ ਰੋਕਣ ਲਈ ਬਖ ਬਖ ਸਰਕਾਰਾਂ ਨੇ ਇਹਨਾਂ ਗੁਰੂ ਘਰਾਂ ਨੂੰ ਜਾਂਦੀਆਂ ਸੜਕਾਂ ਵੀ ਸਵਾਰੀਆਂ ਨਾ ਹੋ ਆਮ ਲੋਕਾਂ ਨੂੰ ਸਿਹਤ ਦੇਣੀ ਸਿੱਖਿਆ ਦੇਣੀ ਰਜਗਾਰ ਦੇਣੀ ਇਹ ਤਾਂ ਉਦੋਂ ਹੀ ਆ ਨਾ ਜੇ ਉਹਨਾਂ ਦੀ ਜਾਨ ਸੇਫ ਹੈ ਭੈਣ ਮਾਇਆਵਤੀ ਕਿਉਂ ਨਹੀਂ ਪੰਜਾਬ ਦੇ ਵਿੱਚ ਪੰਜਾਬ ਚ ਚਲੋ ਪਾਰਟੀ ਲੰਬੇ ਸਮੇਂ ਤੋਂ ਇਲੈਕਸ਼ਨ ਲੜਦੀ ਆ ਹਰ ਵਾਰ ਲੜਦੀ ਤਾਂ ਉਹ ਕਿਉਂ ਨਹੀਂ ਇੱਥੇ ਆਣਾ ਮੈਂ ਤਾਂ ਹੁਣ ਆਣਗੇ ਇੱਥੇ ਹੈ ਗੱਲਬਾਤ ਹੋਈ ਭੈਣ ਮਾਇਆਵਤੀ ਜੀ ਹਰ ਬਰੀ ਇਲੈਕਸ਼ਨਾਂ ਚ ਆਉਂਦੇ ਆ ਹਰ 2 ਸਾਲ ਬਾਅਦ ਉਹਨਾਂ ਦੀ ਪੱਕੀ ਜਿਹੜੀ ਵਿਜ਼ਿਟ ਹੈ ਔਰ ਹਰ ਦੁਇਤ ਇਹ ਮਹੀਨੇ ਬਹੁਜਨ ਸਮਾਜ પાર્ટી ਦੀ ਜਿਹੜੀ ਸਟੇਟ ਟੀਮ ਆ ਉਹਦੇ ਨਾਲ ਉੱਥੇ ਬਕਾਇਦਾ ਦਿੱਲੀ ਲਖਨਊ ਮੀਟਿੰਗਾਂ ਹੁੰਦੀਆਂ ਆ ਰਿਵਿਊ ਮੀਟਿੰਗਾਂ ਹੁੰਦੀਆਂ ਆ ਇਸ ਵਾਰੀ ਵੀ ਭੈਣ ਕੁਮਾਰੀ ਮਾਇਆਵਤੀ ਜੀ ਅਸੀ ਗੱਲ ਕੀਤੀ ਹੈ ਉੱਥੇ ਰਿਵਿਊ ਮੀਟਿੰਗ ਹੁੰਦੀਆਂ ਨੇ ਪੰਜਾਬ ਦੇ ਮੁੱਦਿਆਂ ਨੂੰ ਉੱਥੇ ਜਾ ਕੇ ਦੱਸੋਗੇ ਪੰਜਾਬ ਦੇ ਜਿਹੇ ਜਿਹੜੀ ਤੁਸ ਸੜਕਾਂ ਦੀ ਗੱਲਾਂ ਦੱਸਿਓ ਬੀਬੀ ਜੇ ਇਥੇ ਆਣਗੇ ਇਥੇ ਲੋਕਾਂ ਨਾਲ ਵਿਚਰਨਗੇ ਲੋਕਾਂ ਦੀ ਗਰਾਊਂਡ ਜ਼ੀਰੋ ਦੇਖਣਗੇ ਕਿਸਾਨਾਂ ਦਾ ਬਾਰਡਰ ਦੇਖਣਗੇ ਸਾਰੀ ਚੀਜ਼ ਦੇਖਣਗੇ ਫਿਰ ਉਹਨਾਂ ਪਰ ਲੱਗੇ ਕਿ ਪੰਜਾਬ ਦੇ ਮੁੱਦੇ ਕੀ ਆ ਕਿਨੇ ਉੱਥੇ ਜਿਹੜੀਆਂ ਰਿਵਿਊ ਮੀਟਿੰਗਾਂ ਹੁੰਦੀਆਂ ਉਹ ਸੰਗਠਨ ਦੀਆਂ ਹੁੰਦੀਆਂ ਆ ਜਿਹੜੇ ਮੁੱਦੇ ਉਹ ਅਸੀਂ ਚੱਕਦੇ ਆ ਭੈਣ ਮਾਇਆਵਤੀ ਜੀ 24 ਤਰੀਕ ਨੂੰ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਲਈ ਨਵਾਂ ਸ਼ਹਿਰ ਦੀ ਧਰਤੀ ਤੇ ਵੱਡੀ ਰੈਲੀ 13 ਉਮੀਦਵਾਰਾਂ ਦੇ ਸਮਰਥਨ ਚ ਕਰਨ ਜਾ ਰਹੇ ਜਿਹੜੇ ਮੁੱਦਿਆਂ ਦੀ ਗੱਲ ਆ ਮੁੱਦੇ ਤਾਂ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਲੋਕਲ ਟੀਮ ਆ ਸਦਨ ਦੇ ਵਿੱਚ ਸਾਡੇ ਵਿਧਾਇਕ ਡਾਕਟਰ ਨਛੱਤਰਪਾਲ ਜੀ ਚੁੱਕਦੇ ਆ ਸੜਕ ਦੇ ਉੱਤੇ ਸਾਡੀ ਬਹੁਜਨ ਸਮਾਜ ਪਾਰਟੀ ਦੇ ਜਿੰਨੇ ਲੀਡਰ ਹੈ ਜਿੰਨੇ ਵਰਕਰ ਹੈ ਜਦੋਂ ਉਹਨਾਂ ਨੂੰ ਪ੍ਰੋਗਰਾਮ ਆਉਂਦਾ ਹੈ ਉਹ ਪੱਲਿਓ ਪੈਸਾ ਖਰਚਦੇ ਆ ਪੱਲਿਓ ਸਮਾ ਦਿਮਾਗ ਔਰ ਅ ਅਣਥੱਕ ਤੌਰ ਤੇ ਪਿਛਲੇ ਲੰਬੇ ਸਮੇਂ ਤੋਂ ਲੱਗੇ ਹੋਏ ਆ ਦੇਸ਼ ਦੇ ਸਭ ਤੋਂ ਵੱਡੇ ਸੂਬੇ ਦੇ ਵਿੱਚ ਚਾਰ ਵਾਰੀ ਆਪਣੀ ਸਰਕਾਰ ਬਣਾਈ ਬਹੁਜਨ ਸਮਾਜ ਪਾਰਟੀ ਦੇਸ਼ ਦੀ ਤੀਜੇ ਨੰਬਰ ਦੀ ਸਭ ਤੋਂ ਵੱਡੀ ਪਾਰਟੀ ਚੋਣ ਕਮਿਸ਼ਨ ਦੇ ਅਨੁਸਾਰ ਹੈ ਕਿ ਸਵਾ 2 ਕਰੋੜ ਵੋਟਾਂ ਦੀ ਮਾਲਕ ਬੀਜਪੀ ਇੱਕ ਨੰਬਰ ਕਾਂਗਰਸ ਦੂਜੇ ਤੀਜੇ ਨੰਬਰ ਤੇ ਪਾਰਟੀ ਤਾਂ ਬਹੁਜਨ ਸਮਾਜ ਪਾਰਟੀ ਆ ਜਦੋਂ ਮੈਂ ਪ੍ਰੈਜ਼ੀਡੈਂਟ ਬਣ ਕੇ ਆਇਆ ਅੱਜ ਤੋਂ 5 ਸਾਲ ਪਹਿਲਾਂ ਪੰਜਾਬ ਦੇ ਵਿੱਚ ਦਲਤਾਂ ਨੂੰ ਕੁਝ ਨਹੀਂ ਸੀ ਸਮਝਿਆ ਜਾਂਦਾ ਸਭ ਤੋਂ ਵੱਡੀ ਪਾਪੂਲੇਸ਼ਨ 35% ਪੰਜਾਬ ਛੇੜੂ ਕੱਟ ਭਾਈਚਾਰੇ ਅਸੀਂ 2.5 ਸਾਲ ਇੰਨਾ ਵਰਕ ਕੀਤਾ ਹਰ ਮੁੱਦੇ ਤੇ ਸੜਕਾਂ ਤੇ ਰਹੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਮੁੱਦਾ ਹੋਵੇ ਚਾਹੇ ਉਹ ਸ਼ਰਾਬ ਪੀ ਕੇ ਮਰੇ ਲੋਕਾਂ ਦਾ ਮੁੱਦਾ ਹੋਵੇ ਚਾਹੇ ਉਹ ਅਸੀਂ ਕਾਂਗਰਸ ਇਹਨਾਂ ਦੇ ਖਿਲਾਫ ਹਰ ਤਰ੍ਹਾਂ ਦਾ ਪ੍ਰੋਟੈਸਟ ਕੀਤਾ ਔਰ ਪੰਜਾਬ ਦਾ ਜਿਹੜੀ ਰਾਜਨੀਤਿਕ ਫਿਜ਼ਾ ਆ ਅਟਮੋਸਫੇਅਰ ਹੈ ਉਹਨੂੰ ਅਸੀਂ ਦਲਤ ਰਾਜਨੀਤੀ ਦੇ ਲਿਆ ਕੇ ਖੜਾ ਕੀਤਾ ਹਰ ਪਾਰਟੀ ਕਹਿਣ ਲੱਪਈ ਸੀਐਮ ਔਰ ਡਿਪਟੀ ਸੀਐਮ ਦਲਤ ਬਣਾਵਾਂਗੇ ਔਰ ਕਾਂਗਰਸ ਨੂੰ ਬਣਾਉਣਾ ਪਿਆ ਇਹ ਮੇਰਾ ਨਹੀਂ ਇਕੱਲੇ ਗੜੀ ਦਾ ਵਰਕ ਇਹ ਮੇਰੀ ਪਾਰਟੀ ਦੇ ਉਹਨਾਂ ਲੱਖਾਂ ਵਰਕਰਾਂ ਦਾ ਕੰਮ ਸੀ ਉਹਨਾਂ ਲੀਡਰਾਂ ਦਾ ਕੰਮ ਸੀ ਜਾ ਕੇ ਵਟਾਇਆ ਗਿਆ ਅਸੀਂ 6 ਮਹੀਨੇ ਉਸ ਤੋਂ ਬਾਅਦ ਜਦੋਂ ਨੈਕਸਟ ਪੀੜ ਆਉਂਦਾ ਹੈ ਤਾਂ ਆਮਾਦੀ ਪਾਰਟੀ ਨੇ ਕਿਹਾ ਸੀ ਬਣਾਵਾਂਗੇ ਹਾਲੇ ਤੱਕ ਇੰਤਜ਼ਾਰ ਕਰੋ ਅਸੀਂ 5 ਸਾਲ ਲਈ ਪੱਕਾ ਸੀਐਮ ਦੇਾਂਗੇ ਪੰਜਾਬ ਦੇ ਜਾ ਧੰਨਵਾਦ ਤੁਹਾਡਾ ਜੀ ਠੀਕ ਹੈ ਸੋ ਇਸੇ ਸਾਡੇ ਨਾਲ ਜਸਵੀਰ ਸਿੰਘ ਗੜੀ ਜਿਹੜੇ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਲੋਕ ਸਭਾ ਚੋਣਾਂ ਲੜਨ ਜਾ ਰਹੇ ਨੇ ਸੋ ਦੇਖਦੇ ਆਣਾ ਸਮਝ ਕੀ ਨਤੀਜੇ ਆਉਂਦੇ ਨੇ ਕਿਹੜੇ ਭਾਤ ਤਲ ਦੀ ਕਿਹੜੀ ਪਾਰਟੀ ਆਪਣੇ ਸਫਤਾ ਚ ਆਪਣਾ ਜੋਰ ਦਿਖਾਉਂਦੀ ਹੈ ਸੋ ਜੋੜੋ ਡੇਲੀ ਪੋਸਟ ਪੰਜਾਬੀ ਨਾਲ ਕਹਿਣ ਪਰ ਸ੍ਰੀ ਸ਼ਹੀਦ ਦੇ ਨਾਲ ਸੰਦੀਪ ਕੰਬੋਜ ਚੰਡੀਗੜ੍ਹ ਸਵਾਗਤ ਹੈ ਤੁਸੀਂ ਦੇਖੋ ਡੇਲੀ ਪੋਸਟ ਪੰਜਾਬੀ ਤੇ ਮੈਂ ਸੰਦੀਪ ਕੰਬੋਜ 2024 ਲੋਕ ਸਭਾ ਚੋਣਾਂ ਦਾ ਖਾੜਾ ਭੱਜ ਚੁੱਕਿਆ ਤੋ ਉਤੇ ਹੀ ਬਸਪਾ ਜਿਨ੍ਹਾਂ ਨੂੰ ਹਾਥੀ ਦਾ ਚੌਣ ਸ਼ਾਨ ਦਿੱਤਾ ਹੋਇਆ ਪੱਕਾ ਤਾਂ ਅਸੀਂ ਗੱਲਬਾਤ ਕਰਦੇ ਹਾਂ ਜਸਵੀਰ ਸਿੰਘ ਗੜੀ ਸਾਡੇ ਨਾਲ ਜਿਨ੍ਹਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਧਰਤੀ ਤੋਂ ਉਮੀਦਵਾਰ ਲਾਨਿਆ ਗਿਆ ਸਭ ਤੋਂ ਪਹਿਲਾਂ ਤਾਂ ਵਧਾਈਆਂ ਹੋਣ ਜੀ ਧੰਨਵਾਦ ਖੰਬੋਸਾ ਬਸਪਾ ਦੀ ਗੱਲ ਕਰੀਏ ਬਸਪਾ ਇੱਕ ਅਜਿਹੀ ਪਾਰਟੀ ਜਿਹੜੀ ਗਰੀਬ ਲੋਕ ਬਹੁਤ ਜੁੜੇ ਹੋਏ ਨੇ ਇਸ ਪਾਰਟੀ ਨਾਲ ਅਸੀਂ ਗੱਲ ਕਰੀਏ ਉਹ ਲੋਕ ਜਿਹੜੇ ਮਿਹਨਤ ਮਜ਼ਦੂਰ ਲੋਕ ਹੈਗੇ ਨੇ ਜਿਹੜੇ ਅੱਜ ਵੀ ਸ਼ਾਇਦ ਖੇਤਾਂ ਦੇ ਵਿੱਚ ਹੁੰਦੇ ਨੇ ਜਿਹੜੇ ਲੋਕ ਅੱਜ ਵੀ ਝੋਨਾ ਹੋਵੇ ਚਾਹੇ ਕਣਕਾਂ ਦੀ ਬਾੜੀ ਹੋਵੇ ਲੋਕ ਜੁੜੇ ਹੋਏ ਨੇ बसपा ਪਾਰਟੀ ਤੁਸੀਂ ਕਿੱਥੇ ਦੇਖਦੇ ਹੋ ਪੰਜਾਬ ਦੇ ਵਿੱਚ ਸਟੈਂਡ ਬਹੁਤ ਸਨੈਰੀ ਭਵੇਖ ਹੈ ਬਹੁਜਨ ਸਮਾਜ ਪਾਰਟੀ ਦਾ ਜਿਨ੍ਹਾਂ ਵਰਗਾਂ ਦੀ ਬਹੁਜਨ ਸਮਾਜ ਪਾਰਟੀ ਗੱਲ ਕਰਦੀ ਆ ਉਹ ਇਸ ਦੇਸ਼ ਦਾ ਦਲਿਤ ਔਰ ਪਛੜਾ ਜਿਹੜਾ ਔਰ ਪੀੜਤ ਲੋਕ ਹੈ ਚਾਹੇ ਉਹ ਕਿਸੇ ਜਾਤੀ ਕਿਸੇ ਧਰਮ ਦੇ ਹੋਣ ਪੰਜਾਬ ਦਲਤਾਂ ਦੀ ਪਿਛੜਿਆਂ ਦੀ ਪੀੜਤਾਂ ਦੀ ਧਰਤੀ ਆ ਤੇ ਇਸ ਕਰਕੇ ਇਥੇ ਭਵਿੱਖ ਬਹੁਤ ਸੁਨਹਿਰੀ ਹੈ ਕੀ ਮਤਲਬ ਹੁਣ ਜੇ ਤੁਸੀਂ ਲੱਗ ਵੀ ਹੋਏ ਹੋ ਪਹਿਲਾਂ ਬੀਜੇਪੀ ਨਾਲ ਲੱਗ ਹੋਏ ਸ਼੍ਰੋਮਣੀ ਕਾਲਨ ਲੱਗ ਤਾ ਐ ਨਹੀਂ ਲੱਗਦਾ ਜਿਵੇਂ ਕੱਲਾ ਕੱਲਾ ਮਹਿਸੂਸ ਕਰ ਰਿਹਾ ਹੁੰਦਾ ਬੰਦਾ ਨਹੀਂ ਅਸੀਂ ਪਿਛਲੇ 25 ਸਾਲਾਂ ਤੋਂ ਇਕੱਲੇ ਲੜੇ ਆ 2004 ਦਾ ਇਲੈਕਸ਼ਨ 9 ਦਾ ਇਲੈਕਸ਼ਨ 12 ਦਾ ਇਲੈਕਸ਼ਨ 14 ਦਾ 19 ਦਾ ਇਕੱਲੇ ਲੜੇ ਆ ਤਾਂ ਸਾਨੂੰ ਇਹ ਤਜਰਬਾ ਆ ਇਕੱਲੇ ਲੜਨ ਦਾ ਔਰ ਇਸ ਵਾਰੀ ਉਹ ਤਜਰਬਾ ਜਿਹੜਾ ਆ ਅਸੀਂ ਉਹ ਰੰਗ ਲਿਆਏਗਾ ਜਿਹੜੀ ਪਿਛਲੀ ਵਾਰੀ ਅੱਜ ਤੱਕ ਜਿੱਤ ਨਹੀਂ ਹੋ ਸਕੀ ਉਹਨੂੰ ਅਸੀਂ ਜਿੱਤ 'ਚ ਬਦਲਣ ਦੀ ਕੋਸ਼ਿਸ਼ ਕਰਾਂਗੇ। ਅਨੰਦਪੁਰ ਸਾਹਿਬ ਇੱਕ ਉਹ ਧਰਤੀ ਗੁਰੂਆਂ ਦੀ ਧਰਤੀ ਹੈ ਉਸ ਧਰਤੀ ਤੋਂ ਲੱਗ ਕੇ ਲੱਗਦਾ ਹੈ ਕਿ ਜਿੱਥੇ ਦੂਜੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਲਾਣੇ ਤੋਂ ਉੱਥੇ ਜਸਵੀਰ ਸਿੰਘ ਗੜੀ ਆਪਦੇ ਆਪ ਨੂੰ ਕਿੱਥੇ ਮੰਨਦਾ ਹੈ। ਦੇਖੋ ਸ਼੍ਰੀ ਅਨੰਦਪੁਰ ਸਾਹਿਬ ਬੜੀ ਪਾਕ ਪਵਿੱਤਰ ਲੋਕ ਸਭਾ ਆ ਬਹੁਤ ਪੰਥਕ ਸੀਟ ਹੈਗੀ ਆ ਇੱਥੇ ਅ ਦਲਤ ਗੁਰੂ ਰੈਬਰ ਦਲਤ ਅੰਦੋਲਨ ਇਥੇ ਸਿੱਖ ਪੰਥ ਦਾ ਅੰਦੋਲਨ ਇਹਦਾ ਵੱਡਾ ਸਮੇਲ ਹੈਗਾ ਜੇ ਅਸੀਂ ਬੰਗਿਆਂ ਦੀ ਗੱਲ ਕਰੀਏ ਤਾਂ ਉੱਥੇ ਲਾਲ ਝੰਡੇ ਦਾ ਇਨਕਲਾਬ ਦਾ ਜਿੰਦਾਬਾਦ ਦਾ ਅਸ਼ੀਦਿਆਜਮ ਸਰਦਾਰ ਭਗਤ ਸਿੰਘ ਦੀ ਧਰਤੀ ਆ ਜਦੋਂ ਗੜ ਸ਼ੰਕਰ ਦੀ ਗੱਲ ਕਰੀਏ ਤਾਂ ਬਾਬਾ ਸਭ ਮੇੜਕਰ ਦੇ ਬੇਲੇ ਦਲਤ ਸ਼ਕਤੀ ਜਿਹੜੀ ਪੰਜਾਬ ਚ ਖੜੀ ਹੋਈ ਸੀ ਉਹਦੀ ਗਵਾਹੀ ਬਾਬੂ ਮੰਗੂ ਰਾਮ ਮੰਗੋਵਾਲੀਆ ਜੀ ਆਧਾਰ ਮੰ ਅੰਦੋਲਨ ਦੇ ਉੱਤਰਤੀ ਇੱਥੇ ਆ 600 ਸਾਲ ਪਹਿਲਾਂ ਗੁਰੂ ਰਵਦਾਸ ਜੀ ਮਹਾਰਾਜ ਜਦੋਂ ਪੂਰੇ ਪੰਜਾਬ ਦੇਸ਼ ਦੇ ਵਿੱਚ ਘੁੰਮ ਰਹੇ ਸੀ ਗਰੀਬਾਂ ਦਾ ਰਾਜ ਆਵੇ ਗੁਲਾਮੀ ਖਤਮ ਹੋਵੇ ਉਹ ਬੇਗੰਪੁਰੇ ਦੀ ਧਰਤੀ ਖਰਾਲਗੜ੍ਹ ਸਾਹਿਬ ਗੁਰੂ ਦਾਸ ਜੀ ਦੇ ਨਾਮ ਉਹ ਇੱਥੇ ਆ ਔਰ ਜਦੋਂ ਅਸੀਂ ਬਲਾਚੌਰ ਔਰ ਨਮਾਸ਼ਹਿਰ ਦੇ ਏਰੀਏ ਵਿੱਚ ਘੁੰਮਦੇ ਆ ਤਾਂ ਗਦਰ ਲਹਿਰ ਤੋਂ ਬਾਅਦ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਤੋਂ ਬਾਅਦ ਜਿਹੜੀ ਉਹ ਮੂਵਮੈਂਟ ਚੱਲੀ ਇੱਥੇ ਬਬਰ ਲੈਰ ਬਬਰ ਕਾਲੀ ਲੈਰ ਉਹ ਇੱਥੇ ਧਰਤੀ ਹੈਗੀ ਆ ਬਾਬਾ ਕਰਮ ਸਿੰਘ ਜੀ ਬਹੁਤ ਵੱਡੇ ਔਰ ਜਦੋਂ ਅਸੀਂ ਰੋਪੜ ਵੱਲ ਨੂੰ ਵਧਦੇ ਆ ਆਨੰਦਪੁਰ ਸਾਹਿਬ ਵੱਲ ਨੂੰ ਆਉਨੇ ਆ ਤਾਂ ਦਸ਼ਮੇਸ਼ ਪਿਤਾ ਨੇ ਖਾਲਸਾ ਪੰਥ ਇੱਥੇ ਸਾਜਿਆ ਨੌਵੀਂ ਪਾਸ਼ਾਹੀ ਦੀ ਧਰਤੀ ਇਹ ਆ ਔਰ ਇੱਕ ਬਾਟੇ ਤੇ ਅੰਮ੍ਰਿਤ ਛਕਾਉਣ ਦੀ ਜਾਤ ਪਾਤ ਖਤਮ ਕਰਨ ਦੀ ਧਰਤੀ ਇਹ ਆ ਗਰੀਬਾਂ ਦਾ ਰਾਜ ਆਵੇ ਔਰ ਉਹ ਗਰੀਬ ਦੇ ਸਿਰ ਤੇ ਕਲਗੀ ਲਾਈ ਚਮਕੌਰ ਸਾਹਿਬ ਉਹ ਧਰਤੀ ਇਹ ਆ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਦੀ ਧਰਤੀ ਆਨੰਦਪੁਰ ਸਾਹਿਬ ਇਹ ਆ ਦਾਦੀ ਛੋਟੇ ਪੋਤਰਿਆਂ ਨੂੰ ਨਾਲ ਲੈ ਕੇ ਪਰਿਵਾਰ ਵਿਛੋੜਾ ਉਹ ਧਰਤੀ ਇਹ ਆ ਵੱਡੇ ਸਹਬਜ਼ਾਦਿਆਂ ਦੀ ਸ਼ੀਧੀ ਹੋ ਗਈ ਉਹ ਧਰਤੀ ਇਹ ਆ ਕੱਲਾ ਸਵਾ ਲੱਖ ਨਾਲ ਲੜਿਆ ਧਰਤੀ ਇਹ ਆ ਬਾਬਾ ਬੰਦਾ ਸਿੰਘ ਬਹਾਦਰ ਮਾਦੋ ਨੂੰ ਬੰਦਾ ਬਣਾ ਕੇ ਭੇਜਿਆ ਔਰ ਚੱਪਟ ਚਿੜੀ ਦੇ ਜੰਗ ਹੋਏ ਸਰਹੰਦ ਤੇ ਸਡੋਰਾ ਜ਼ੁਲਮ ਦਾ ਢਾਕੇ ਰੱਖਤਾ ਉਹ ਧਰਤੀ ਇਹ ਆ ਐਨੀ ਇਤਿਹਾਸਕ ਧਰਤੀ ਹੋਵੇ ਔਰ ਇਸ ਧਰਤੀ ਦੇ ਉੱਤੇ ਗੁਰੂਆਂ ਮਹਾਪੁਰਸ਼ਾਂ ਦੀ ਸੋਚ ਫੈਲਣ ਤੋਂ ਰੋਕਣ ਲਈ ਬਕਵਾਕ ਸਰਕਾਰਾਂ ਨੇ ਇਹਨਾਂ ਗੁਰੂ ਘਰਾਂ ਨੂੰ ਜਾਂਦੀਆਂ ਸੜਕਾਂ ਵੀ ਸਵਾਰੀਆਂ ਨਾ ਹੋ ਆਮ ਲੋਕਾਂ ਨੂੰ ਸਿਹਤ ਦੇਣੀ ਸਿੱਖਿਆ ਦੇਣੀ ਰਜਗਾਰ ਦੇਣੀ ਇਹ ਤਾਂ ਉਦੋਂ ਹੀ ਆ ਨਾ ਜੇ ਉਹਨਾਂ ਦੀ ਜਾਨ ਸੇਫ ਹੈ ਭੈਣ ਮਾਇਆਬੱਤੀ ਕਿਉਂ ਨਹੀਂ ਪੰਜਾਬ ਦੇ ਵਿੱਚ ਪੰਜਾਬ ਚ ਚਲੋ ਪਾਰਟੀ ਲੰਬੇ ਸਮੇਂ ਤੋਂ ਇਲੈਕਸ਼ਨ ਲੜਦੀ ਆ ਹਰ ਵਾਰ ਲੜਦੀ ਤਾਂ ਉਹ ਕਿਉਂ ਨਹੀਂ ਇੱਥੇ ਆਣਾ ਮੈਂ ਤਾਂ ਹੁਣ ਆਣਗੇ ਇੱਥੇ ਹੈ ਗੱਲਬਾਤ ਹੋਈ ਭੈਣ ਮਾਇਆਬੱਤੀ ਜੀ ਹਰ ਵਾਰੀ ਇਲੈਕਸ਼ਨਾਂ ਚ ਆਉਂਦੇ ਆ ਹਰ 2 ਸਾਲ ਬਾਅਦ ਉਹਨਾਂ ਦੀ ਪੱਕੀ ਜਿਹੜੀ ਵਿਜ਼ਿਟ ਹੈ ਔਰ ਹਰ ਦੁਇਤ ਇਹ ਮਹੀਨੇ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਸਟੇਟ ਟੀਮ ਆ ਉਹਦੇ ਨਾਲ ਉੱਥੇ ਬਕਾਇਦਾ ਦਿੱਲੀ ਲਖਨਊ ਮੀਟਿੰਗਾਂ ਹੁੰਦੀਆਂ ਆ ਜਾਂ ਰਿਵਿਊ ਮੀਟਿੰਗਾਂ ਹੁੰਦੀਆਂ ਆ ਇਸ ਵਾਰੀ ਵੀ ਭੈਣ ਕੁਮਾਰੀ ਮਾਇਆਵਤੀ ਜੀ ਤੁਸੀਂ ਗੱਲ ਕੀਤੀ ਹੈ ਉੱਥੇ ਰਿਵਿਊ ਮੀਟਿੰਗ ਹੁੰਦੀਆਂ ਨੇ ਪੰਜਾਬ ਦੇ ਮੁੱਦਿਆਂ ਨੂੰ ਉੱਥੇ ਜਾ ਕੇ ਦੱਸੋਗੇ ਪੰਜਾਬ ਦੇ ਜਿਹਾ ਜਿਹੜੀ ਤੁਸੀਂ ਸੜਕਾਂ ਦੀ ਗੱਲਾਂ ਦੱਸਿਓ ਬੀਬੀ ਜੀ ਇੱਥੇ ਆਣਗੇ ਇੱਥੇ ਲੋਕਾਂ ਨਾਲ ਵਿਚਰਨਗੇ ਲੋਕਾਂ ਦੀਆਂ ਗਰਾਊਂਡ ਜ਼ੀਰੋ ਦੇਖਣਗੇ ਕਿਸਾਨਾਂ ਦਾ ਬਾਰਡਰ ਦੇਖਣਗੇ ਸਾਰੀ ਚੀਜ਼ ਦੇਖਣਗੇ ਫਿਰ ਉਹਨਾਂ ਪਰ ਲੱਗੇਗਾ ਕਿ ਪੰਜਾਬ ਦੇ ਮੁੱਦੇ ਕੀ ਆ ਕਿਨੇ ਉੱਥੇ ਜਿਹੜੀਆਂ ਰਿਵਿਊ ਮੀਟਿੰਗਾਂ ਹੁੰਦੀਆਂ ਉਹ ਸੰਗਠਨ ਦੀਆਂ ਹੁੰਦੀਆਂ ਆ ਜਿਹੜੇ ਮੁੱਦੇ ਉਹ ਅਸੀਂ ਚੱਕਦੇ ਆ ਭੈਣ ਮਾਇਆਵਤੀ ਜੀ 24 ਤਰੀਕ ਨੂੰ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਲਈ ਨਵਾਂ ਸ਼ਹਿਰ ਦੀ ਧਰਤੀ ਤੇ ਵੱਡੀ ਰੈਲੀ 13 ਉਮੀਦਵਾਰਾਂ ਦੇ ਸਮਰਥਨ ਚ ਕਰਨ ਜਾ ਰਹੇ ਜਿਹੜੇ ਮੁੱਦਿਆਂ ਦੀ ਗੱਲ ਆ ਮੁੱਦੇ ਤਾਂ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਲੋਕਲ ਟੀਮ ਆ ਸਦਨ ਦੇ ਵਿੱਚ ਸਾਡੇ ਆ ਵਿਧਾਇਕ ਡਾਕਟਰ ਨਛੱਤਰਪਾਲ ਜੀ ਚੁੱਕਦੇ ਆ ਸੜਕ ਦੇ ਉੱਤੇ ਸਾਡੀ ਬਹੁਜਨ ਸਮਾਜ ਪਾਰਟੀ ਦੇ ਜਿੰਨੇ ਲੀਡਰ ਹੈ ਜਿੰਨੇ ਵਰਕਰ ਹੈ ਜਦੋਂ ਉਹਨਾਂ ਨੂੰ ਪ੍ਰੋਗਰਾਮ ਆਉਂਦਾ ਆ ਉਹ ਪੱਲਿਓਂ ਪੈਸਾ ਖਰਚਦੇ ਆ ਪੱਲਿਓਂ ਸਮਾ ਦਿਮਾਗ ਔਰ ਅਣਥੱਕ ਤੌਰ ਤੇ ਪਿਛਲੇ ਲੰਬੇ ਸਮੇਂ ਤੋਂ ਲੱਗੇ ਹੋਏ ਆ ਦੇਸ਼ ਦੇ ਸਭ ਤੋਂ ਵੱਡੇ ਸੂਬੇ ਦੇ ਵਿੱਚ ਚਾਰ ਵਾਰੀ ਆਪਣੀ ਸਰਕਾਰ ਬਣਾਈ ਬਹੁਜਨ ਸਮਾਜ ਪਾਰਟੀ ਦੇਸ਼ ਦੀ ਤੀਜੇ ਨੰਬਰ ਦੀ ਸਭ ਤੋਂ ਵੱਡੀ ਪਾਰਟੀ ਚੋਣ ਕਮਿਸ਼ਨ ਦੇ ਅਨੁਸਾਰ ਹੈ ਕਿ ਸਵਾ 2 ਕਰੋੜ ਵੋਟਾਂ ਦੀ ਮਾਲਕ ਬੀਜੇਪੀ ਇਕ ਨੰਬਰ ਕਾਂਗਰਸ ਦੂਜੇ ਤੀਜੇ ਨੰਬਰ ਤੇ ਪਾਰਟੀ ਤਾਂ ਬਹੁਜਨ ਸਮਾਜ ਪਾਰਟੀ ਆ ਜਦੋਂ ਮੈਂ ਪ੍ਰੈਜ਼ੀਡੈਂਟ ਬਣ ਕੇ ਆਇਆ ਅੱਜ ਤੋਂ 5 ਸਾਲ ਪਹਿਲਾਂ ਪੰਜਾਬ ਦੇ ਵਿੱਚ ਦਲਤਾਂ ਨੂੰ ਕੁਝ ਨਹੀਂ ਸੀ ਸਮਝਿਆ ਜਾਂਦਾ ਸਭ ਤੋਂ ਵੱਡੀ ਪਾਪੂਲੇਸ਼ਨ 35% ਪੰਜਾਬ ਚ ਸ਼ਰੂਕਤ ਭਾਈਚਾਰੇ ਅਸੀਂ ਢਾਈ ਸਾਲ ਇੰਨਾ ਵਰਕ ਕੀਤਾ ਹਰ ਮੁੱਦੇ ਤੇ ਸੜਕਾਂ ਤੇ ਰਹੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਮੁੱਦਾ ਹੋਵੇ ਚਾਹੇ ਉਹ ਸ਼ਰਾਬ ਪੀ ਕੇ ਮਰੇ ਲੋਕਾਂ ਦਾ ਮੁੱਦਾ ਹੋਵੇ ਚਾਹੇ ਉਹ ਅਸੀਂ ਕਾਂਗਰਸ ਇਹਨਾਂ ਦੇ ਖਿਲਾਫ ਹਰ ਤਰ੍ਹਾਂ ਦਾ ਪ੍ਰੋਟੈਸਟ ਕੀਤਾ ਔਰ ਪੰਜਾਬ ਦਾ ਜਿਹੜੀ ਰਾਜਨੀਤਿਕ ਫਿਜ਼ਾ ਆ ATMOSPHERE ਹੈ ਉਹਨੂੰ ਅਸੀਂ ਦਲਤ ਰਾਜਨੀਤੀ ਤੇ ਲਿਆ ਕੇ ਖੜਾ ਕੀਤਾ ਹਰ ਪਾਰਟੀ ਕਹਿਣ ਲੱਪਈ ਸੀਐਮ ਔਰ ਡਿਪਟੀ ਸੀਐਮ ਦਲਤ ਬਣਾਵਾਂਗੇ ਔਰ ਕਾਂਗਰਸ ਨੂੰ ਬਣਾਉਣਾ ਪਿਆ ਇਹ ਮੇਰਾ ਨਹੀਂ ਇਕੱਲੇ ਗੜੀ ਦਾ ਵਰਕ ਇਹ ਮੇਰੀ ਪਾਰਟੀ ਦੇ ਉਹਨਾਂ ਲੱਖਾਂ ਵਰਕਰਾਂ ਦਾ ਕੰਮ ਸੀ ਉਹਨਾਂ ਲੀਡਰਾਂ ਦਾ ਕੰਮ ਸੀ ਜਾ ਕੇ ਵਟਾਇਆ ਗਿਆ ਅਸੀਂ 6 ਮਹੀਨੇ ਉਸ ਤੋਂ ਬਾਅਦ ਜਦੋਂ ਨੈਕਸਟ ਪੀੜ ਆਉਂਦਾ ਹੈ ਤਾਂ ਆਮਾ ਦੀ ਪਾਰਟੀ ਨੇ ਕਿਹਾ ਅਸੀਂ ਬਣਾਵਾਂਗੇ ਹਾਲੇ ਤੱਕ ਨਹੀਂ ਮੇ ਦਾ ਇੰਤਜ਼ਾਰ ਕਰੋ ਅਸੀਂ 5 ਸਾਲ ਲਈ ਪੱਕਾ ਸੀਐਮ ਦੇਾਂਗੇ ਪੰਜਾਬ ਦੇ ਜਾ ਧੰਨਵਾਦ ਤੁਹਾਡਾ ਜੀ ਥੈਂਕ ਯੂ ਸੋ ਇਸੇ ਸਾਡੇ ਨਾਲ ਜਸਵੀਰ ਸਿੰਘ ਗੜੀ ਜਿਹੜੇ ਕਿ ਸ਼੍ਰੀ ਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਲੋਕ ਸਭਾ ਚੋਣਾਂ ਲੜਨ ਜਾ ਰਹੇ ਨੇ ਸੋ ਦੇਖਣੇ ਆਣਾ ਸਮਝ ਕੀ ਨਤੀਜੇ ਆਉਂਦੇ ਨੇ ਕਿਹੜੇ ਭਾਤੂਲ ਦੀ ਕਿਹੜੀ ਪਾਰਟੀ ਆਪਣੇ ਸਫਤਾ ਚ ਆਪਣਾ ਜੋਰ ਦਿਖਾਉਂਦੀ ਐ ਸੋ ਜੋੜੋ ਡੇਲੀ ਪੋਸਟ ਮੈਂ ਆਪ ਵੀ ਨਾ ਕਹਿਣ ਪਰ ਸ੍ਰੀ ਦੇ ਨਾਲ ਸੰਦੀਪ ਕੰਬੋਜ ਚੰਡੀਗੜ੍ਹ ਸਵਾਗਤ ਹੈ ਤੁਸੀਂ ਦੇਖੋ ਡੇਲੀ ਪੋਸਟ ਪੰਜਾਬੀ ਤੇ ਮੈਂ ਸੰਦੀਪ ਕੰਬੋਜ 2024 ਲੋਕ ਸਭਾ ਚੋਣਾਂ ਦਾ ਖਾੜਾ ਭੱਜ ਚੁੱਕਿਆ ਤਾਂ ਉੱਥੇ ਹੀ ਬਸਪਾ ਜਿਨ੍ਹਾਂ ਨੂੰ ਹਾਥੀ ਦਾ ਚੋਣ ਸ਼ਾਨ ਦਿੱਤਾ ਹੋਇਆ ਪੱਕਾ ਤਾਂ ਅਸੀਂ ਗੱਲਬਾਤ ਕਰਦੇ ਹਾਂ ਜਸਵੀ